ਪੰਜਾਬੀਓ, ਬਸ ਕੁਝ ਘੰਟੇ ਬਾਕੀ ਨੇ। ਜੇ ਤੁਸੀਂ ਆਹ ਕੰਮ ਨਹੀਂ ਕੀਤਾ ਤਾਂ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ, ਕਿਉਂਕਿ ਅੱਜ ਆਖਰੀ ਦਿਨ ਹੈਗਾ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਵਿਆਜ ਅਤੇ ਜੁਰਮਾਨੇ ਤੋਂ ਬਿਨਾਂ ਬਕਾਇਆ ਪ੍ਰਾਪਰਟੀ ਟੈਕਸ ਜਮ੍ਹਾਂ ਕਰਾਉਣ ਦੇ ਦਿੱਤੇ ਗਏ ਸੁਨਹਿਰੇ ਮੌਕੇ ਦੇ ਤਹਿਤ ਅੱਜ ਵਨ ਟਾਈਮ ਸੈਟਲਮੈਂਟ ਨੀਤੀ ਦੇ ਤਹਿਤ ਦੱਸ ਦਈਏ ਕਿ ਅੱਜ ਜੋ ਕਿ ਟੈਕਸ ਜਮ੍ਹਾਂ ਕਰਵਾਉਣ ਦਾ ਆਖਰੀ ਦਿਨ ਹੈ। ਨਿਵਾਸੀਆਂ ਨੂੰ ਨੀਤੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਅਤੇ ਜੁਰਮਾਨੇ ਤੋਂ ਬਿਨਾਂ ਬਕਾਇਆ ਟੈਕਸ ਜਮ੍ਹਾਂ ਕਰਵਾਉਣ ਦੀ ਸਹੂਲਤ ਦੇ ਲਈ ਨਗਰ ਨਿਗਮ ਦੇ ਜ਼ੋਨਲ ਸੁਵਿਧਾ ਕੇਂਦਰ ਅੱਜ ਐਤਵਾਰ ਨੂੰ ਵੀ ਕੰਮਕਾਜ ਦੇ ਸਮੇਂ ਦੌਰਾਨ ਖੁੱਲ੍ਹੇ ਰਹਿਣਗੇ। ਤਾਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੇ ਕਿਹਾ ਹੈਗਾ ਕਿ ਰਾਜ ਸਰਕਾਰ ਵਸਨੀਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੀ ਹੈ। ਸੁਵਿਧਾ ਕੇਂਦਰ ਐਤਵਾਰ ਨੂੰ ਖੁੱਲ੍ਹੇ ਰੱਖਣ ਦਾ ਫੈਸਲਾ ਵਸਨੀਕਾਂ ਦੀ ਸਹੂਲਤ ਲਈ ਲਿਆ ਗਿਆ ਹੈਗਾ ਤੇ ਅੱਜ ਵੀ ਉਹ ਦਫ਼ਤਰ ਖੁੱਲ੍ਹੇ ਨੇਗੇ, ਤਾਂ ਛੇਤੀ ਛੇਤੀ ਜਾ ਕੇ ਤੁਸੀਂ ਵੀ ਇਹ ਕੰਮ ਜ਼ਰੂਰ ਕਰਵਾ ਲਓ। ਇਸ ਦੇ ਨਾਲ ਹੀ ਉਹਨਾਂ ਨੇ ਵਸਨੀਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸੁਨਹਿਰੇ ਮੌਕੇ ਦਾ ਵੱਧ ਤੋਂ ਵੱਧ ਲਾਭ ਉਠਾਉਣ ਅਤੇ ਵਿਆਜ ਅਤੇ ਜੁਰਮਾਨੇ ਤੋਂ ਬਿਨਾਂ ਬਕਾਇਆ ਟੈਕਸ ਜਮ੍ਹਾਂ ਕਰਵਾਉਣ। ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਪ੍ਰਾਪਰਟੀ ਟੈਕਸ ਸਾਲ 2013-14 ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ ਅਤੇ ਇਸ ਦਾ ਭੁਗਤਾਨ ਹਰ ਸਾਲ ਸਵੈ ਮੁਲਾਂਕਣ ਦੇ ਆਧਾਰ ਦੇ ਉੱਤੇ ਕਰਨਾ ਪੈਂਦਾ ਹੈ। ਜੇਕਰ ਜਾਇਦਾਦ ਮਾਲਕ ਪ੍ਰਾਪਰਟੀ ਟੈਕਸ ਦਾ ਭੁਗਤਾਨ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ ਤਾਂ ਨਗਰ ਨਿਗਮ ਦੇ ਦੁਆਰਾ 20% ਜੁਰਮਾਨਾ ਅਤੇ ਬਕਾਇਆ ਰਕਮ ਦੇ ਉੱਤੇ 18% ਸਾਲਾਨਾ ਵਿਆਜ ਲਗਾਇਆ ਜਾਂਦਾ ਹੈ। ਤਾਂ ਇਸ OTS ਨੀਤੀ ਦੇ ਤਹਿਤ ਵਸਨੀਕ ਹੁਣ 31 ਅਗਸਤ, ਯਾਨੀ ਕਿ ਅੱਜ ਆਖਰੀ ਦਿਨ ਹੈਗਾ, ਤਾਂ ਅੱਜ ਤੱਕ ਬਿਨਾਂ ਕਿਸੇ ਜੁਰਮਾਨੇ ਦਾ ਵਿਆਜ ਜਾਂ ਫਿਰ ਦੱਸ ਦਈਏ ਕਿ ਜੁਰਮਾਨੇ ਜਾਂ ਫਿਰ ਵਿਆਜ ਦੇ ਬਕਾਇਆ ਟੈਕਸ ਜਮ੍ਹਾਂ ਕਰਵਾ ਸਕਦੇ ਨੇ। ਤਾਂ ਬਕਾਇਆ ਟੈਕਸ ਨਗਰ ਨਿਗਮ ਦੇ ਜ਼ੋਨਲ ਦਫ਼ਤਰ ਦੇ ਵਿੱਚ ਸਥਿਤ ਸੁਵਿਧਾ ਕੇਂਦਰਾਂ ਦੇ ਵਿੱਚ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਤਾਂ ਨਿਵਾਸੀਆਂ ਨੂੰ 1 ਸਤੰਬਰ 2025 ਤੋਂ ਬਕਾਇਆ ਟੈਕਸ ਦੇ ਉੱਤੇ ਜੁਰਮਾਨਾ ਤੇ ਸਾਲਾਨਾ ਵਿਆਜ ਵੀ ਦੇਣਾ ਪਵੇਗਾ। ਯਾਨੀ ਕਿ ਅੱਜ ਤੁਹਾਡੇ ਕੋਲ ਆਖਰੀ ਦਿਨ ਹੈਗਾ, ਕੁਝ ਘੰਟੇ ਬੀਤ ਚੁੱਕੇ ਨੇ ਤੇ ਕੁਝ ਘੰਟੇ ਹੀ ਬਾਕੀ ਨੇ, ਤਾਂ ਤੁਸੀਂ ਵੀ ਜੋ ਕਿ ਸੁਵਿਧਾ ਕੇਂਦਰ ਜਾ ਕੇ ਆਪਣਾ ਇਹ ਕੰਮ ਕਰਵਾ ਸਕਦੇ ਹੋ, ਨਹੀਂ ਤਾਂ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ। ਨਿਵਾਸੀਆਂ ਨੂੰ ਨੀਤੀ ਦਾ ਵੱਧ ਤੋਂ ਵੱਧ ਲਾਭ ਉਠਾਉਣ ਅਤੇ ਜੁਰਮਾਨੇ ਤੋਂ ਬਿਨਾਂ ਬਕਾਇਆ ਟੈਕਸ ਜਮ੍ਹਾਂ ਕਰਵਾਉਣ ਦੀ ਸਹੂਲਤ ਦੇ ਲਈ ਨਗਰ ਨਿਗਮ ਦੇ ਜ਼ੋਨਲ ਸੁਵਿਧਾ ਕੇਂਦਰ ਅੱਜ ਐਤਵਾਰ ਨੂੰ ਵੀ ਕੰਮਕਾਜ ਦੇ ਸਮੇਂ ਦੌਰਾਨ ਖੁੱਲ੍ਹੇ ਰਹਿਣਗੇ। ਤਾਂ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੇ ਕਿਹਾ ਹੈਗਾ ਕਿ ਰਾਜ ਸਰਕਾਰ ਵਸਨੀਕਾਂ ਦੀ ਭਲਾਈ ਦੇ ਲਈ ਕੰਮ ਕਰ ਰਹੀ ਹੈ। ਸੁਵਿਧਾ ਕੇਂਦਰ ਐਤਵਾਰ ਨੂੰ ਖੁੱਲ੍ਹੇ ਰੱਖਣ ਦਾ ਫੈਸਲਾ ਵਸਨੀਕਾਂ ਦੀ ਸਹੂਲਤ ਲਈ ਲਿਆ ਗਿਆ ਹੈਗਾ ਤੇ ਅੱਜ ਵੀ ਉਹ ਦਫ਼ਤਰ ਖੁੱਲ੍ਹੇ ਨੇਗੇ, ਤਾਂ ਛੇਤੀ ਛੇਤੀ ਜਾ ਕੇ ਤੁਸੀਂ ਵੀ ਇਹ ਕੰਮ ਜ਼ਰੂਰ ਕਰਵਾ ਲਓ। ਇਸ ਦੇ ਨਾਲ ਹੀ ਉਹਨਾਂ ਨੇ ਵਸਨੀਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸੁਨਹਿਰੇ ਮੌਕੇ ਦਾ ਵੱਧ ਤੋਂ ਵੱਧ ਲਾਭ ਉਠਾਉਣ ਅਤੇ ਵਿਆਜ ਅਤੇ ਜੁਰਮਾਨੇ ਤੋਂ ਬਿਨਾਂ ਬਕਾਇਆ ਟੈਕਸ ਜਮ੍ਹਾਂ ਕਰਵਾਉਣ। ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਪ੍ਰਾਪਰਟੀ ਟੈਕਸ ਸਾਲ 2013-14 ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ ਅਤੇ ਇਸ ਦਾ ਭੁਗਤਾਨ ਹਰ ਸਾਲ ਸਵੈ ਮੁਲਾਂਕਣ ਦੇ ਆਧਾਰ ਦੇ ਉੱਤੇ ਕਰਨਾ ਪੈਂਦਾ ਹੈ। ਜੇਕਰ ਜਾਇਦਾਦ ਮਾਲਕ ਪ੍ਰਾਪਰਟੀ ਟੈਕਸ ਦਾ ਭੁਗਤਾਨ ਕਰਨ ਦੇ ਵਿੱਚ ਅਸਫਲ ਰਹਿੰਦਾ ਹੈ, ਤਾਂ ਨਗਰ ਨਿਗਮ ਦੇ ਦੁਆਰਾ 20% ਜੁਰਮਾਨਾ ਅਤੇ ਬਕਾਇਆ ਰਕਮ ਦੇ ਉੱਤੇ 18% ਸਾਲਾਨਾ ਵਿਆਜ ਲਗਾਇਆ ਜਾਂਦਾ ਹੈ। ਤਾਂ ਇਸ OTS ਨੀਤੀ ਦੇ ਤਹਿਤ ਵਸਨੀਕ ਹੁਣ 31 ਅਗਸਤ, ਯਾਨੀ ਕਿ ਅੱਜ ਆਖਰੀ ਦਿਨ ਹੈਗਾ, ਤਾਂ ਅੱਜ ਤੱਕ ਬਿਨਾਂ ਕਿਸੇ ਜੁਰਮਾਨੇ ਦਾ ਵਿਆਜ ਜਾਂ ਫਿਰ ਦੱਸ ਦਈਏ ਕਿ ਜੁਰਮਾਨੇ ਜਾਂ ਫਿਰ ਵਿਆਜ ਦੇ ਬਕਾਇਆ ਟੈਕਸ ਜਮ੍ਹਾਂ ਕਰਵਾ ਸਕਦੇ ਨੇ। ਤਾਂ ਬਕਾਇਆ ਟੈਕਸ ਨਗਰ ਨਿਗਮ ਦੇ ਜ਼ੋਨਲ ਦਫ਼ਤਰ ਦੇ ਵਿੱਚ ਸਥਿਤ ਸੁਵਿਧਾ ਕੇਂਦਰਾਂ ਦੇ ਵਿੱਚ ਜਮ੍ਹਾਂ ਕਰਵਾਇਆ ਜਾ ਸਕਦਾ ਹੈ। ਤਾਂ ਨਿਵਾਸੀਆਂ ਨੂੰ 1 ਸਤੰਬਰ 2025 ਤੋਂ ਬਕਾਇਆ ਟੈਕਸ ਦੇ ਉੱਤੇ ਜੁਰਮਾਨਾ ਤੇ ਸਾਲਾਨਾ ਵਿਆਜ ਵੀ ਦੇਣਾ ਪਵੇਗਾ। ਯਾਨੀ ਕਿ ਅੱਜ ਤੁਹਾਡੇ ਕੋਲ ਆਖਰੀ ਦਿਨ ਹੈਗਾ, ਕੁਝ ਘੰਟੇ ਬੀਤ ਚੁੱਕੇ ਨੇ ਤੇ ਕੁਝ ਘੰਟੇ ਹੀ ਬਾਕੀ ਨੇ, ਤਾਂ ਤੁਸੀਂ ਵੀ ਜੋ ਕਿ ਸੁਵਿਧਾ ਕੇਂਦਰ ਜਾ ਕੇ ਆਪਣਾ ਇਹ ਕੰਮ ਕਰਵਾ ਸਕਦੇ ਹੋ, ਨਹੀਂ ਤਾਂ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ।